ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹਲਾ ਚੌਥਾ। ਹਰ ਹਰ ਅਰਥ ਸਰੀਰ ਹਮ ਬੇਚਿਆ ਪੂਰੇ ਗੁਰ ਕੈ ਆਗੇ। ਸਤਿਗੁਰ ਦਾਤੈ ਨਾਮ ਦ੍ਰਿੜਾਇਆ ਮੁਖ ਮਸਤਕ ਭਾਗ ਸੁਭਾਗੇ। ਹਰ ਹਰ ਅਰਥ ਸਰੀਰ ਹਮ ਬੇਚਿਆ ਪੂਰੇ ਗੁਰ ਕੈ ਆਗੇ। ਸਤਿਗੁਰ ਦਾਤੈ ਨਾਮ ਦ੍ਰਿੜਾਇਆ ਮੁਖ ਮਸਤਕ ਭਾਗ ਸੁਭਾਗੇ। ਰਾਮ ਗੁਰਮਤਿ ਹਰ ਲਿਵ ਲਾਗੇ। ਰਹਾਉ। ਘਟ ਘਟ ਰਮਈਆ ਰਮਤ ਰਾਮ ਰਾਇ ਗੁਰ ਸ਼ਬਦ ਗੁਰੂ ਲਿਵ ਲਾਗੇ। ਹਉ ਮਨ ਤਨ ਦੇਵੋ ਕਾਟ ਗੁਰੂ ਕੋ ਮੇਰਾ ਭ੍ਰਮ ਭਉ ਗੁਰ ਬਚਨੀ ਭਾਗੇ। ਅੰਧਿਆਰੈ ਦੀਪਕ ਆਣ ਜਲਾਏ ਗੁਰ ਗਿਆਨ ਗੁਰੂ ਲਿਵ ਲਾਗੇ। ਅਗਿਆਨ ਅੰਧੇਰਾ ਬਿਨਸ ਬਿਨਾਸਿਓ ਘਰ ਵਸਤ ਲਹੀ ਮਨ ਜਾਗੇ। ਸਾਕਤ ਬੰਧਿਕ ਮਾਇਆ ਧਾਰੀ ਤਿਨ ਜਮ ਜੋਹਣ ਲਾਗੇ। ਉਨ ਸਤਿਗੁਰ ਆਗੇ ਸੀਸ ਨਾ ਬੇਚਿਓ ਉਹ ਆਏ ਜਾਏ ਅਭਾਗੇ। ਹਮਰਾ ਬਿਨੋ ਸੁਣੋ ਪ੍ਰਭ ਠਾਕੁਰ ਹਮ ਸ਼ਰਨ ਪ੍ਰਭੂ ਹਰ ਮੰਗੇ। ਜਨ ਨਾਨਕ ਕੀ ਲਜ ਪਾਤ ਗੁਰੂ ਹੈ ਸਿਰ ਬੇਚਿਓ ਸਤਿਗੁਰ ਆਗੇ। ਹਮਰਾ ਬਿਨੋ ਸੁਣੋ ਪ੍ਰਭ ਠਾਕੁਰ ਹਮ ਸ਼ਰਨ ਪ੍ਰਭੂ ਹਰ ਮੰਗੇ। ਜਨ ਨਾਨਕ ਕੀ ਲੱਜ ਪਾਤ ਗੁਰੂ ਹੈ ਸਿਰ ਬੇਚਿਓ ਸਤਿਗੁਰ ਆਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇਕਹੱਤਰ ਅਤੇ ਇੱਕ ਸੌ ਬਹੱਤਰ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਵਿੱਚ ਗੁਰੂ ਰਾਮਦਾਸ ਜੀ ਗੁਰੂ ਦੀ ਮਹਿਮਾ ਬਿਆਨ ਕਰਦੇ ਆ। ਗੁਰੂ ਦੀ ਮੱਤ ਧਾਰਨ ਕਰਕੇ ਕੀ ਪ੍ਰਾਪਤੀ ਹੁੰਦੀ ਹੈ, ਸਾਹਿਬ ਜੀ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰ ਰਹੇ ਆ। ਰਾਮ ਗੁਰਮਤਿ ਹਰ ਲਿਵ ਲਾਗੇ ਰਹਾਉ। ਹੇ ਪਰਮੇਸ਼ਰ ਜੀ, ਅਸੀਂ ਗੁਰੂ ਦੀ ਮੱਤ ਦੇ ਰਾਹੀਂ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਸੁਰਤ ਜੋੜ ਰਹੇ ਹਾਂ, ਉਹਦੇ ਨਾਲ ਲਿਵ ਲਾ ਰਹੇ ਹਾਂ। ਰਾਮ ਗੁਰਮਤਿ ਹਰ ਲਿਵ ਲਾਗੇ ਰਹਾਉ। ਸ਼ਬਦ ਦੀ ਆਰੰਭਤਾ ਸਤਿਗੁਰੂ ਜੀ ਕਰ ਰਹੇ ਆ। ਸਭ ਕਹਿੰਦੇ ਹਰ ਹਰ ਅਰਥ ਸਰੀਰ ਹਮ ਬੇਚਿਆ ਪੂਰੇ ਗੁਰ ਕੇ ਆਗੇ। ਇੱਥੇ ਅਰਥ ਦਾ ਅਰਥ ਹੈ ਪਰਮੇਸ਼ਰ ਦੀ ਖਾਤਰ, ਉਹਦੇ ਮਿਲਾਪ ਦੀ ਖਾਤਰ। ਜਿੱਦਾਂ ਆਪਾਂ ਸ਼ਬਦ ਪੜ੍ਹਦੇ ਹਾਂ, ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪੈ ਆਪ ਬਚਾਈ, ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਧਿਆਈ। ਮੈਂ ਆਪਣਾ ਆਪ ਵੇਚਣ ਵਾਸਤੇ ਵੀ ਤਿਆਰ। ਕਾਹਦੇ ਵਾਸਤੇ? ਦਰਸ਼ਨ ਹਰ ਦੇਖਣ ਕੇ ਤਾਈ। ਹਰ ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੇ ਆਗੇ। ਮੈਂ ਆਪਣਾ ਆਪ ਗੁਰੂ ਨੂੰ ਅਰਪਣ ਕਰ ਦਿੱਤਾ, ਕਿਉਂਕਿ ਹੇ ਸਤਿਗੁਰੂ ਸਭ ਕੁਝ ਤੇਰਾ ਹੈ। ਇਹ ਤਨ ਮਨ ਤੇਰਾ ਸਭ ਗੁਣ ਤੇਰੇ, ਖੰਨੀਏ ਵੰਝਾ ਦਰਸ਼ਨ ਤੇਰੇ, ਦਰਸ਼ਨ ਤੇਰੇ ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾਂ, ਅੰਮ੍ਰਿਤ ਨਾਮ ਸੁਣੀਜੈ ਤੇਰਾ, ਕਿਰਪਾ ਕਰੇ ਤਾਂ ਪੀਵਾਂ। ਆਸ ਪਿਆਸੀ ਪਿਰ ਕੇ ਤਾਈ, ਜਿਉ ਚਾਤਰਕ ਬੋਂਦੇ ਰੇ, ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੋ ਦਰਸ ਪ੍ਰਭ ਮੇਰੇ।
ਜਦੋਂ ਇਹ ਸਮਝ ਆਏ ਕਿ ਮੇਰਾ ਕੁਛ ਵੀ ਨਹੀਂ ਹੈ, ਇਹ ਤਨ ਮਨ ਤੇਰਾ ਸਭ ਗੁਣ ਤੇਰੇ, ਇਹ ਸਰੀਰ ਵੀ ਪਰਮੇਸ਼ਰ ਅਕਾਲ ਪੁਰਖ ਤੇਰਾ। ਹਰ ਹਰ ਅਰਥ ਸਰੀਰ ਹਮ ਬੇਚਿਆ ਪੂਰੇ ਗੁਰ ਕੇ ਆਗੇ। ਤੇ ਜਦੋਂ ਵੇਚ ਦਿੰਦੇ ਆ ਨਾ ਕੋਈ ਚੀਜ਼, ਫਿਰ ਆਪਣੀ ਨਹੀਂ ਰਹਿੰਦੀ, ਦੂਸਰੇ ਦੀ ਹੋ ਜਾਂਦੀ। ਵੈਸੇ ਵੀ ਆਪਾਂ ਕੋਈ ਵੀ ਚੀਜ਼ ਵੇਚਦੇ ਹਾਂ, ਜੇ ਸਾਡੇ ਨਾਮ ਤੇ ਹੈ, ਵੇਚ ਦਿੰਦੇ ਆ, ਫਿਰ ਉਹਦੇ ਨਾਮ ਤੇ ਹੋ ਜਾਂਦੀ। ਕਹਿੰਦੇ ਮੇਰਾ ਕੁਛ ਵੀ ਨਹੀਂ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਨਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਹੁਣ ਤੈਨੂੰ ਵੇਚ ਦਿੱਤਾ ਹੈ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਅਸੀਂ ਉਹਦੇ ਅੱਗੇ ਆਪਣੇ ਆਪ ਨੂੰ ਵੇਚ ਦਿੱਤਾ, ਜਿਹੜਾ ਵਿਕ ਗਿਆ ਫਿਰ ਫਿਰ ਸਾਡੀ ਮਰਜ਼ੀ ਨਹੀਂ ਚੱਲਦੀ, ਫਿਰ ਮਰਜ਼ੀ ਉਹਦੀ ਚੱਲਣੀ ਹੈ। ਹਰ ਹਰ ਅਰਥ ਸਰੀਰ ਹਮ ਬੇਚਿਆ ਪੂਰੇ ਗੁਰ ਕੇ ਆਗੇ, ਸਤਿਗੁਰ ਦਾਤੈ ਨਾਮ ਦੜਾਇਆ ਮੁਖ ਮਸਤਕ ਭਾਗ ਸੁਭਾਗੇ। ਸ਼ਬਦ ਦੜਾਇਆ ਤੇ ਦਰੜਾਇਆ, ਰਾਰਾ ਪੈਰ ਦੇ ਵਿੱਚ ਆ ਕੇ ਹੋ ਜਾਂਦਾ। ਸਤਿਗੁਰ ਦਾਤਾ ਨਾਮ ਦੜਾਇਆ, ਨਾਮ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ ਤੇ ਮੇਰੇ ਮੁਖ ਮਸਤਕ ਭਾਗ ਸੁਭਾਗੇ, ਬੜੀ ਮੇਰੀ ਕਿਸਮਤ ਜਾਗ ਗਈ। ਸਤਿਗੁਰ ਦਾਤੇ ਨਾਮ ਦੜਾਇਆ ਮੁਖ ਮਸਤਕ ਭਾਗ ਸੁਭਾਗੇ। ਰਾਮ ਗੁਰਮਤਿ ਹਰ ਲਿਵ ਲਾਗੇ ਰਹਾਉ। ਘਟ ਘਟ ਰਮਈਆ ਰਮਤ ਰਾਮ ਰਾਏ, ਗੁਰ ਸ਼ਬਦ ਗੁਰੂ ਲਿਵ ਲਾਗੇ। ਜਦੋਂ ਅਸੀਂ ਗੁਰੂ ਦੇ ਸ਼ਬਦ ਦੇ ਨਾਲ ਆਪਣੀ ਸੁਰਤ ਜੋੜੀ, ਸਮਝ ਆਇਆ ਕਿ ਉਹ ਰਮਈਆ ਜਿਹੜਾ ਨਾ ਵਾਹਿਗੁਰੂ ਹੈ ਰਮਿਆ ਹੋਇਆ, ਉਹ ਤਾਂ ਘਟ ਘਟ ਦੇ ਵਿੱਚ ਹੈ। ਘਟ ਘਟ ਰਮਈਆ ਰਮਤ ਰਾਮ ਰਾਏ। ਕਿੱਥੋਂ ਸਮਝ ਆਈ? ਗੁਰ ਸ਼ਬਦ ਗੁਰੂ ਲਿਵ ਲਾਗੇ। ਜਦੋਂ ਅਸੀਂ ਗੁਰੂ ਦੇ ਸ਼ਬਦ ਵਿੱਚ ਆਪਣੀ ਸੁਰਤ ਜੋੜੀਏ। ਹਉ ਮਨ ਤਨ ਦੇਵੋ ਕਾਟ ਗੁਰੂ ਕੋ, ਮੇਰਾ ਭ੍ਰਮ ਭਉ ਗੁਰ ਬਚਨੀ ਭਾਗੇ।
ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨਾਲ ਸਾਂਝ ਪਾਈ ਹੈ ਨਾ, ਉਹਨਾਂ ਦੇ ਸਾਰੇ ਭਰਮ ਚਲੇ ਗਏ, ਸਾਰਾ ਡਰ ਖਤਮ ਹੋ ਗਿਆ। ਤੇ ਉਹ ਤਾਂ ਕਹਿੰਦੇ ਸਤਿਗੁਰੂ ਮੇਰਾ ਕੁਛ ਵੀ ਨਹੀਂ ਹੈ, ਸਭ ਕੁਝ ਤੇਰਾ ਹੈ। ਹਉ ਮਨ ਤਨ ਦੇਵੋ ਕਾਟ ਗੁਰੂ ਕੋ, ਮੇਰਾ ਭਰਮ ਭਉ ਗੁਰ ਬਚਨੀ ਭਾਗੇ। ਜੇ ਅਸੀਂ ਗੁਰੂ ਦੇ ਬਚਨ ਸੁਣ ਵੀ ਰਹੇ ਹਾਂ, ਗੁਰੂ ਦੇ ਬਚਨ ਸੁਣਾ ਵੀ ਰਹੇ ਹਾਂ, ਗੁਰੂ ਦੇ ਬਚਨ ਪੜ੍ਹ ਵੀ ਰਹੇ ਹਾਂ, ਪੜ੍ਹਾ ਵੀ ਰਹੇ ਹਾਂ, ਜੇ ਸਾਡੇ ਅੰਦਰ ਭਰਮ ਹੈ, ਜੇ ਸਾਡੇ ਅੰਦਰ ਡਰ ਹੈ, ਮਤਲਬ ਅਸੀਂ ਉਹਨਾਂ ਬਚਨਾਂ ਨੂੰ ਸੁਣਾ ਤੇ ਸੁਣ ਰਹੇ ਹਾਂ, ਪੜ੍ਹ ਤੇ ਪੜ੍ਹਾ ਰਹੇ ਹਾਂ, ਪਰ ਕਮਾ ਨਹੀਂ ਰਹੇ। ਜਦੋਂ ਅਸੀਂ ਕਮਾਵਾਂਗੇ ਉਹ ਜੀਵਨ ਦੇ ਵਿੱਚ, ਤੇ ਗੁਰੂ ਮਹਾਰਾਜ ਕਹਿੰਦੇ ਬਹੁਤ ਵੱਡੀ ਪ੍ਰਾਪਤੀ ਹੋਏਗੀ। ਹਉ ਮਨ ਤਨ ਦੇਵੋ ਕਾਟ ਗੁਰੂ ਕੋ, ਮੇਰਾ ਭਰਮ ਭਉ ਗੁਰ ਬਚਨੀ ਭਾਗੇ। ਗੁਰੂ ਦੇ ਬਚਨਾਂ ਦੇ ਨਾਲ ਮੇਰਾ ਭਰਮ, ਮੇਰਾ ਡਰ ਖਤਮ ਹੋ ਗਿਆ। ਅੱਗੇ ਸਤਿਗੁਰੂ ਉਦਾਹਰਨ ਦਿੰਦੇ ਆ, ਅੰਧਿਆਰੈ ਦੀਪਕ ਆਣ ਜਲਾਏ, ਗੁਰ ਗਿਆਨ ਗੁਰੂ ਲਿਵ ਲਾਗੇ। ਇਹ ਹੁਣ ਸਾਰਿਆਂ ਨੂੰ ਪਤਾ ਵਾ, ਜਦੋਂ ਹਨੇਰਾ ਹੁੰਦਾ ਹੈ ਤੇ ਰੋਸ਼ਨੀ ਕਰਦੇ ਹੋ, ਹਨੇਰਾ ਦੂਰ ਹੋ ਜਾਂਦਾ ਹੈ। ਅੰਧਿਆਰੈ ਦੀਪਕ ਆਣ ਜਲਾਏ, ਗੁਰ ਗਿਆਨ ਗੁਰੂ ਲਿਵ ਲਾਗੇ। ਜਦੋਂ ਗੁਰੂ ਦਾ ਗਿਆਨ ਪ੍ਰਾਪਤ ਕਰਕੇ ਗੁਰੂ ਦੇ ਨਾਲ ਸੁਰਤ ਜੋੜੀ, ਅੰਦਰ ਪ੍ਰਕਾਸ਼ ਹੋ ਗਿਆ। ਗਿਆਨ ਬੰਦਾ ਉਹੀ ਹੁੰਦਾ ਹੈ, ਪਰ ਜਿੱਦਣ ਉਹਦੀ ਰਹਿਮਤ ਹੁੰਦੀ ਆ, ਬਖਸ਼ਿਸ਼ ਹੁੰਦੀ ਆ, ਕਹਿੰਦੇ ਜੀ ਮੈਨੂੰ ਪ੍ਰਕਾਸ਼ ਕਰ ਦਿੱਤਾ, ਮੈਨੂੰ ਚਾਨਣ ਕਰ ਦਿੱਤਾ, ਤੇ ਉਹ ਗਿਆਨ ਮਿਲਿਆ ਨਾ, ਗਿਆਨ। ਤੇ ਗਿਆਨ ਜਦੋਂ ਮਿਲਦਾ, ਗੁਰੂ ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਅੰਧਿਆਰੈ ਦੀਪਕ ਆਣ ਜਲਾਏ, ਗੁਰ ਗਿਆਨ ਗੁਰੂ ਲਿਵ ਲਾਗੇ। ਅਗਿਆਨ ਅੰਧੇਰਾ ਬਿਨਸ ਬਿਨਾਸਿਓ, ਘਰ ਵਸਤ ਲਹੀ ਮਨ ਜਾਗੇ। ਜਦੋਂ ਅਗਿਆਨਤਾ ਦਾ ਅੰਧੇਰਾ ਖਤਮ ਹੋ ਗਿਆ ਨਾ, ਅਗਿਆਨ ਅੰਧੇਰਾ ਬਿਨਸ ਬਿਨਾਸਿਓ, ਘਰ ਵਸਤ ਲਹੀ ਮਨ ਜਾਗੈ। ਫਿਰ ਪਤਾ ਲੱਗਾ ਵੀ ਉਹ ਤਾਂ ਵਸਤੂ ਘਰ ਦੇ ਵਿੱਚ ਸੀ, ਗੁਰੂ ਮਹਾਰਾਜ ਨੇ ਬਾਰੀ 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 ਬਾਣੀ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ। ਕਹਿੰਦੇ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਸਭ ਕਿਛ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਈ। ਉਹ ਤਾਂ ਅੰਦਰ ਤੇਰੇ ਵਸਦਾ ਹੈ। ਜਦੋਂ ਅਗਿਆਨਤਾ ਖਤਮ ਹੋਈ ਤੇ ਸਮਝ ਆ ਗਈ। ਅਗਿਆਨ ਅੰਧੇਰਾ ਬਿਨਸ ਬਿਨਾਸਿਓ, ਘਰ ਵਸਤ ਲਹੀ ਮਨ ਜਾਗੇ। ਜਦੋਂ ਮਨ ਜਾਗ ਗਿਆ ਤੇ ਸਮਝ ਆ ਗਈ ਕਿ ਉਹ ਤਾਂ ਵਸਤੂ ਅੰਦਰ ਹੀ ਹੈ। ਅੱਗੇ ਸਤਿਗੁਰੂ ਚੌਥੇ ਬੰਦ ਵਿੱਚ ਕਹਿੰਦੇ, ਸਾਕਤ ਬੰਧਕ ਮਾਇਆ ਧਾਰੀ, ਤਿਨ ਜਮ ਜੋਹਣ ਲਾਗੇ। ਸਾਕਤ ਕਹਿੰਦੇ ਜਿਹੜਾ ਰੱਬ ਤੋਂ ਟੁੱਟਿਆ ਹੁੰਦਾ ਹੈ। ਬੰਧਕ ਕਹਿੰਦੇ ਸ਼ਿਕਾਰੀ। ਸ਼ਿਕਾਰੀ ਕੀ ਹੁੰਦਾ ਕਿ ਮੈਂ ਇਹਨੂੰ ਕਿੱਦਾਂ ਲੁੱਟ ਲਵਾਂ, ਮੈਂ ਇਹਨੂੰ ਕਿੱਦਾਂ ਠੱਗਾਂ, ਮੈਂ ਇਹਨੂੰ ਕਿੱਦਾਂ ਧੋਖਾ ਦੇਵਾਂ ਤੇ ਮੈਂ ਮਾਇਆਧਾਰੀ ਬਣ ਜਾ। ਹੁਣ ਕਹਿੰਦੇ ਸ਼ਿਕਾਰੀ ਹੁੰਦੇ ਆ, ਮਿਹਨਤ ਵੱਲ ਨਹੀਂ ਧਿਆਨ ਦਿੰਦੇ, ਉਹ ਸ਼ਿਕਾਰ ਕਰਦੇ ਆ। ਸਾਕਤ ਬੱਧਕ ਮਾਇਆ ਧਾਰੀ, ਤਿਨ ਜਮ ਜੋਹਣ ਲਾਗੇ। ਉਹਨਾਂ ਨੂੰ ਜਮ ਜੋਹਣ ਕਹਿੰਦੇ ਆ, ਦੇਖਦਾ ਹੈ, ਮਤਲਬ ਕਦੋਂ ਵੀ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਵਿਕਾਰ ਜਿਹੜੇ ਆ, ਉਹ ਜਮ ਜਿਹੜੇ ਆ, ਉਹ ਜਿੱਤ ਲੈਂਦੇ। ਸਾਕਤ ਬੱਧਕ ਮਾਇਆ ਧਾਰੀ, ਤਿਨ ਜਮ ਜੋਹਣ ਲਾਗੇ। ਹੁਣ ਸਤਿਗੁਰ ਆਗੇ ਸੀਸ ਨਾ ਵੇਚਿਆ, ਉਹ ਆਏ ਜਾਵਹਿ ਅਭਾਗੇ। ਸੀਸ ਵੇਚਣ ਦਾ ਭਾਵ ਹੈ ਕਿ ਆਪਣੀ ਹਉਮੈ ਨਹੀਂ ਛੱਡੀ, ਆਪਣੇ ਹੰਕਾਰ ਨੂੰ ਨਹੀਂ ਛੱਡਿਆ। ਹੁਣ ਸਤਿਗੁਰ ਆਗੇ ਸੀਸ ਨਾ ਵੇਚਿਓ, ਉਹ ਆਏ ਜਾਵੈ ਅਭਾਗੇ। ਅਭਾਗੇ ਕਹਿੰਦੇ ਜਿਹੜਾ ਭਾਗਾਂ ਤੋਂ ਹੀਣਾ, ਕਿਸਮਤ ਨਹੀਂ ਉਹਦੀ ਚੰਗੀ। ਹੁਣ ਸਤਿਗੁਰ ਆਗੇ ਸੀਸ ਨਾ ਵੇਚਿਆ, ਓਏ ਆਏ ਜਾ ਆਵਹਿ ਜਾਏ ਅਭਾਗੇ। ਹਮਰਾ ਬਿਨੋ ਸੁਣੋ ਪ੍ਰਭ ਠਾਕੁਰ, ਹਮ ਸ਼ਰਨ ਪ੍ਰਭੂ ਹਰ ਮੰਗੇ। ਸਤਿਗੁਰੂ ਕਹਿੰਦੇ ਸਾਡੀ ਬਿਨੋ ਹੈ, ਸਾਡੀ ਅਰਦਾਸ ਹੈ। ਹਮਰਾ ਬਿਨੋ ਸੁਣੋ ਪ੍ਰਭ ਠਾਕੁਰ, ਹਮ ਸ਼ਰਨ ਪ੍ਰਭੂ ਹਰ ਮੰਗੇ। ਸਾਨੂੰ ਪ੍ਰਭੂ ਦੀ ਸ਼ਰਨ ਮਿਲ ਜਾਏ। ਜਨ ਨਾਨਕ ਕੀ ਲਜ ਪਾਤ ਗੁਰੂ ਹੈ। ਲੱਜ ਦਾ ਅਰਥ ਹੁੰਦਾ ਸ਼ਰਮ, ਪਤ ਦਾ ਹੁੰਦਾ ਇੱਜ਼ਤ। ਸਾਡੀ ਸ਼ਰਮ, ਸਾਡੀ ਇੱਜ਼ਤ ਸਤਿਗੁਰੂ ਤੂੰ ਹੈ। ਜਨ ਨਾਨਕ ਕੀ ਲਜ ਪਾਤ ਗੁਰੂ ਹੈ, ਸਿਰ ਬੇਚਿਓ ਸਤਿਗੁਰ ਆਗੇ। ਉਹਨਾਂ ਨੇ ਫਿਰ ਆਪਣਾ ਆਪ ਸਤਿਗੁਰ ਦੇ ਅੱਗੇ ਭੇਟ ਕਰ ਦਿੱਤਾ, ਸਿਰ ਬੇਚਿਓ ਸਤਿਗੁਰ ਆਗੇ। ਇਸ ਸ਼ਬਦ ਦੇ ਵਿੱਚ ਸਤਿਗੁਰੂ ਮਹਾਰਾਜ ਆਪਣਾ ਸਮਰਪਣ ਕਰਨ ਦੀ ਗੱਲ ਦੱਸਦੇ ਕਿ ਅਸੀਂ ਜਦੋਂ ਆਪਣੇ ਆਪ ਨੂੰ ਸਤਿਗੁਰੂ ਦੇ ਸਮਰਪਣ ਕਰਾਂਗੇ, ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਾਂਗੇ। ਗੁਰੂ ਸੰਗਤ ਜੀ, ਅੱਜ ਦਾ ਜਿਹੜਾ ਦਿਹਾੜਾ ਹੈ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਇੱਕ ਪ੍ਰੇਰਨਾਦਾਇਕ ਦਿਨ ਹੈ, ਕਿਉਂਕਿ ਅਸੀਂ ਅਰਦਾਸ ਕਰਦੇ ਹਾਂ। ਅਰਦਾਸ ਸਾਡੇ ਜੀਵਨ ਦਾ ਆਧਾਰ ਹੈ ਔਰ ਅਰਦਾਸ ਦੇ ਵਿੱਚ ਅਸੀਂ ਆਪਣੇ ਗੁਰੂ ਸਾਹਿਬਾਨ ਨੂੰ, ਆਪਣੇ ਪੰਜ ਪਿਆਰਿਆਂ ਨੂੰ, ਪੰਥ ਨੂੰ ਯਾਦ ਕਰਦੇ ਹਾਂ, ਗੁਰੂ ਅਸਥਾਨਾਂ ਨੂੰ ਯਾਦ ਕਰਦੇ ਹਾਂ। ਉੱਥੇ ਤੀਸਰੇ ਪਹਿਰੇ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਅਸੀਂ ਯਾਦ ਕਰਦੇ ਹਾਂ ਜਿਸ ਵੇਲੇ ਪੜ੍ਹਦੇ ਹਾਂ ਚਰਖੜੀਆਂ ਤੇ ਚੜ੍ਹੇ। ਮਾਫੀ ਮੰਗ ਕੇ ਬੇਨਤੀ ਕਰਦਾ, ਅਰਦਾਸ ਤਾਂ ਅਸੀਂ ਬਹੁਤ ਵਾਰੀ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਸਾਡੇ ਦਿਲ ਦਿਮਾਗ ਦੇ ਵਿੱਚੋਂ ਉਹਨਾਂ ਸੂਰਮਿਆਂ ਦਾ ਇਤਿਹਾਸ ਨਿਕਲ ਜਾਂਦਾ, ਉਹਨਾਂ ਦੇ ਨਾਮ ਵੀ ਵਿਸਰ ਜਾਂਦੇ ਆ ਵੀ ਚਰਖੜੀਆਂ ਤੇ ਕੌਣ ਚੜ੍ਹਿਆ ਸੀ। ਤੁਸੀਂ ਪੁੱਛ ਕੇ ਦੇਖ ਲਓ ਕਿਸੇ। ਪਰ ਅਰਦਾਸ ਅਸੀਂ ਕਰਦੇ ਹਾਂ। ਪਰ ਜਦੋਂ ਸਾਨੂੰ ਉਹਨਾਂ ਸਿੱਖਾਂ ਦਾ, ਉਹਨਾਂ ਮਰਜੀਵੜਿਆਂ ਦਾ, ਸ਼ਹੀਦਾਂ ਦਾ ਇਤਿਹਾਸ ਪਤਾ ਹੋਏਗਾ ਤੇ ਅਰਦਾਸ ਕਰਦਿਆਂ ਸਾਨੂੰ ਭਰੋਸਾ ਹੋਏਗਾ ਵੀ ਇੰਨਾ ਗੁਰੂ ਦੇ ਉੱਪਰ ਵਿਸ਼ਵਾਸ, ਜਿਨ੍ਹਾਂ ਨੇ ਆਪਣਾ ਸਭ ਕੁਝ ਹੀ ਆਪਣੇ ਗੁਰੂ ਦੇ ਵਾਸਤੇ ਵਾਰ ਦਿੱਤਾ, ਆਪਣਾ ਆਪਣਾ ਕੁਰਬਾਨ ਕਰ ਦਿੱਤਾ, ਆਪਣੇ ਹਿੱਤਾਂ ਨੂੰ ਨਹੀਂ ਕੌਮ ਦੇ ਹਿੱਤਾਂ ਨੂੰ ਅੱਗੇ ਰੱਖਿਆ। ਤੇ ਜਦੋਂ ਅਸੀਂ ਪੁਰਾਤਨ ਸਿੱਖਾਂ ਨੂੰ ਦੇਖਦੇ ਹਾਂ, ਅਜੋਕੇ ਸਿੱਖਾਂ ਦਾ ਜੀਵਨ ਦੇਖਦੇ ਹਾਂ ਤੇ ਬਹੁਤ ਅੰਤਰ ਹੈ ਸਾਧ ਸੰਗਤ। ਜਿਸ ਵੇਲੇ ਜ਼ਕਰੀਆ ਖਾਨ ਜਿਹੜਾ ਸੀ ਸਿੱਖਾਂ ਦੇ ਉੱਪਰ ਜ਼ੁਲਮ ਕਰਦਾ ਹੈ, ਇੱਥੋਂ ਤੱਕਰ ਪੱਤਾ ਪੱਤਾ ਸਿੰਘਾਂ ਦਾ ਵੈਰੀ ਬਣ ਗਿਆ। ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਆ, ਪਰ ਸਮੇਂ ਦੀਆਂ ਜਿਹੜੀਆਂ ਹਕੂਮਤਾਂ ਸੀ ਔਰ ਖਾਸ ਕਰਕੇ ਜ਼ਕਰੀਆ ਖਾਨ, ਉਹਨੇ ਆਖਿਆ ਵੀ ਹੁਣ ਇਹਨਾਂ ਨਾਲ ਸੁਲ੍ਹਾ ਕਰਕੇ ਚੱਲਣਾ ਹੀ ਚੰਗੀ ਗੱਲ ਹੈ, ਕਿਉਂਕਿ ਇਹ ਮਾਰਿਆ ਮੁੱਕਦੇ ਨਹੀਂ ਹਨ। ਸਾਡਾ ਤਾਂ ਅਖਾਣ ਸੀ ਨਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਤੇ ਸਾਧ ਸੰਗਤ ਜੀ, ਜ਼ਕਰੀਆ ਖਾਨ ਨੇ ਇੱਕ ਗੁਰੂ ਕੇ ਸਿੱਖ ਨੂੰ ਚੁਣਿਆ, ਉਹ ਸੀ ਭਾਈ ਸੁਬੇਗ ਸਿੰਘ ਜੀ, ਜਿਹੜੇ ਸਰਕਾਰੀ ਅਧਿਕਾਰੀ ਸਨ। ਬਹੁਤ ਪ੍ਰਮਾਤਮਾ ਦੀ ਕਿਰਪਾ ਸੀ। ਲਾਹੌਰ ਦੇ ਨਾਲ ਹੀ ਉਹਨਾਂ ਦਾ ਪਿੰਡ ਸੀ ਜੰਬਰ।
ਤੇ ਉਹਨਾਂ ਨੂੰ ਇਤਿਹਾਸ ਦੇ ਵਿੱਚ ਮਿਲਵਰਤਨੀਆਂ ਸਿੰਘ ਕਹਿੰਦੇ ਆ। ਜ਼ਕਰੀਆ ਖਾਨ ਨੇ ਆਖਿਆ ਵੀ ਅਸੀਂ ਨਵਾਬੀ ਦੇਣੀ ਚਾਹੁੰਦੇ ਹਾਂ ਸਿੱਖਾਂ ਨੂੰ, ਖਿਲਤ ਦੇਣੀ ਚਾਹੁੰਦੇ ਹਾਂ ਸਿੱਖਾਂ ਨੂੰ। ਉਹ ਕਹਿਣ ਲੱਗਾ ਵੀ ਸਿੱਖਾਂ ਨੇ ਕਿਸੇ ਦੀ ਖੈਰਾਤ ਲਈ ਤਾਂ ਹੈ ਨਹੀਂ ਅੱਜ ਤੱਕ, ਚਲੋ ਮੈਂ ਪੁੱਛ ਲੈਣਾ। ਪੰਜ ਪਿੰਡਾਂ ਦੀ ਜ਼ਮੀਨ ਨਵਾਬੀ ਇਹ ਸਰਕਾਰ ਵੱਲੋਂ ਭੇਜਿਆ। ਭਾਈ ਸੁਭੇਗ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਆਏ। ਉੱਥੇ ਉਸ ਵੇਲੇ ਇਤਿਹਾਸ ਲਿਖਦਾ ਕਿ ਉਸ ਵੇਲੇ ਕੋਈ ਗੁਰੂ ਕੇ ਪਿਆਰੇ ਜਿਹੜੇ ਮੁਖੀਆ ਸਿੱਖ ਸਨ, ਭਾਈ ਦਰਬਾਰਾ ਸਿੰਘ ਜੀ ਸਨ। ਜਦੋਂ ਸਿੱਖਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਨਕਾਰ ਕਰ ਦਿੱਤਾ। ਪਰ ਭਾਈ ਸੁਭੇਗ ਸਿੰਘ ਦੀ ਜਿਹੜੀ ਸੋਚ ਸੀ ਲੰਬੇਰੀ ਸੀ। ਉਹਨਾਂ ਨੇ ਆਖਿਆ ਵੀ ਆਪਾਂ ਜੰਗਲਾਂ ਦੇ ਵਿੱਚ ਰਹਿੰਦੇ ਹਾਂ, ਕੋਠੀ ਘੋੜਿਆਂ ਦੀਆਂ ਕਾਠੀਆਂ ਤੇ ਸਾਡੀ ਜ਼ਿੰਦਗੀ ਨਿਕਲ ਜਾਣੀ ਹੈ। ਹੁਣ ਸਾਨੂੰ ਜੇ ਸਮਾਂ ਸਰਕਾਰ ਦੇ ਰਹੀ ਹੈ ਥੋੜ੍ਹਾ ਜਿਹਾ, ਤੇ ਆਪਾਂ ਥੋੜ੍ਹਾ ਜਿਹਾ ਆਪਣੀ ਤਿਆਰੀ ਕਰ ਲਈਏ ਤੇ ਆਪਣੇ ਘਰਾਂ ਵਿੱਚ ਰਹੀਏ ਤੇ ਔਰ ਕੌਮ ਦੀ ਚੜ੍ਹਦੀ ਕਲਾ ਵਾਸਤੇ ਹੋਰ ਤਿਆਰੀ ਕਰਕੇ ਰੱਖੀਏ। ਸਮਾਂ ਤਾਂ ਅੱਗੇ ਵੀ ਇੱਦਾਂ ਦੇ ਆਉਣਾ, ਅੱਜ ਵੀ ਉਹੀ ਸਮਾਂ। ਕਹਿਣ ਲੱਗੇ ਠੀਕ ਹੈ। ਪਰ ਦੇਖੋ ਕਿੰਨੀ ਦੌੜ ਸੀ। ਅੱਜ ਛੋਟੇ ਛੋਟੇ ਗੁਰਦੁਆਰਿਆਂ ਵਿੱਚ ਪ੍ਰਧਾਨ ਬਣਨ ਲਈ ਲੋਕੀ ਮਰਦੇ ਫਿਰਦੇ ਆ। ਉਸ ਵੇਲੇ ਕੌਮ ਦਾ ਜਥੇਦਾਰ ਬਣਨਾ, ਨਵਾਬੀ ਲੈਣ ਵਾਸਤੇ ਕੋਈ ਤਿਆਰ ਨਹੀਂ ਹੈ। ਬੋਲੇ ਤੂੰ ਲੈ, ਕਹਿੰਦੇ ਤੂੰ ਲੈ। ਫਿਰ ਸਲਾਹ ਹੋਈ ਵੀ ਭਾਈ ਕਪੂਰ ਸਿੰਘ ਨੂੰ ਦੇ ਦਿਓ, ਜਿਹੜਾ ਘੋੜਿਆਂ ਦੀ ਸੇਵਾ ਕਰਦਾ ਸੀ, ਘੋੜਿਆਂ ਦੀ ਲਿੱਦ ਚੁੱਕਦਾ। ਉਹਨੂੰ ਬੁਲਾਇਆ ਗਿਆ, ਉਹਨੇ ਵੀ ਇਨਕਾਰ ਕਰ ਦਿੱਤਾ। ਪਰ ਪੰਜ ਪਿਆਰੇ ਨੇ ਹੁਕਮ ਕੀਤਾ, ਨਵਾਬੀ ਦਿੱਤੀ ਗਈ। ਨਵਾਬ ਕਪੂਰ ਸਿੰਘ ਉਹਨਾਂ ਦਾ ਨਾਮ ਹੋਇਆ। ਇਹ ਸਮਾਂ ਜਿਹੜਾ ਸੀ ਥੋੜ੍ਹਾ ਜਿਹਾ ਸੁਖਾਵਾਂ ਜਿਹਾ ਨਿਕਲਿਆ, ਪਰ ਜ਼ਕਰੀਆ ਖਾਨ ਮਰ ਗਿਆ ਤੇ ਉਹਦੇ ਤਿੰਨ ਪੁੱਤਰ ਸੀ। ਉਹ ਤੋਂ ਪੁੱਤਰ ਜਿਹੜਾ ਸੀ ਜਹੀਆ ਖਾਨ, ਉਹ ਪੰਜਾਬ ਦਾ ਗਵਰਨਰ ਬਣ ਗਿਆ। ਉਹ ਬਣਦੇ ਸਾਰ ਸਿੱਖਾਂ ਦੇ ਉੱਪਰ ਹੋਰ ਜ਼ੁਲਮ ਸ਼ੁਰੂ ਕਰ ਦਿੱਤੇ ਉਸਨੇ। ਔਰ ਭਾਈ ਸੁਭੇਗ ਸਿੰਘ ਜੀ ਦਾ ਪੁੱਤਰ ਅਠਾਰਾਂ ਸਾਲ ਦੀ ਉਮਰ ਹੈ ਜਿੱਦਣ ਅੱਜ ਦੇ ਦਿਨ ਸ਼ਹਾਦਤ ਹੁੰਦੀ ਹੈ ਸਤਾਰਾਂ ਸੌ ਪੰਤਾਲੀ ਦੇ ਵਿੱਚ। ਤੇ ਉਹ ਅਲੱਗ-ਅਲੱਗ ਘਟਨਾਵਾਂ ਲਿਖੀਆਂ ਗਈਆਂ, ਪਰ ਮੁੱਖ ਕਾਰਨ ਜਿਹੜਾ ਸੀ ਉਹ ਮੌਲਵੀ ਦੇ ਘਰ ਅਰਬੀ ਤੇ ਫਾਰਸੀ ਪੜ੍ਹਨ ਜਾਂਦਾ ਸੀ। ਤੇ ਉਹਨੇ ਹੁਣ ਸੋਚਿਆ ਵੀ ਇਸ ਨੂੰ ਇਸਲਾਮ ਦੇ, ਕਿਉਂਕਿ ਬਹੁਤ ਸੋਹਣਾ ਸੀ, ਬਹੁਤ ਤਾਕਤਵਰ ਨੌਜਵਾਨ ਸੀ, ਤੇ ਵੀ ਕਿਹਨੂੰ ਇਸਲਾਮ ਦੇ ਵਿੱਚ ਕਿਸ ਤਰ੍ਹਾਂ ਲਿਆਈਏ। ਉਹਨੂੰ ਲਾਲਚ ਵੀ ਦਿੱਤਾ ਗਿਆ ਕਿ ਮੇਰੀ ਲੜਕੀ ਦੇ ਨਾਲ ਤੇਰਾ ਨਿਕਾਹ ਕਰ ਦਿੰਦੇ ਹਾਂ, ਤੂੰ ਇਸਲਾਮ ਦੇ ਵਿੱਚ ਆ। ਸਾਫ਼ ਇਨਕਾਰ ਕੀਤਾ। ਇਤਿਹਾਸ ਪੜ੍ਹਿਆ ਸੀ ਨਾ। ਭਾਈ ਸੁਭੇਗ ਸਿੰਘ ਨੇ ਆਖਿਆ, ਪੁੱਤਰਾ ਗੱਲ ਯਾਦ ਰੱਖੀਂ, ਉਹ ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੇ ਧਰਮ ਨਹੀਂ ਛੱਡਿਆ ਸੀ। ਦੇਖੋ ਇਤਿਹਾਸ ਤਾਂ ਹੀ ਬਣਿਆ, ਅੱਜ ਅਸੀਂ ਤਾਂ ਹੀ ਉਹਨਾਂ ਨੂੰ ਯਾਦ ਕਰਦੇ ਹਾਂ, ਧਰਮ ਤੋਂ ਡੋਲੇ ਨਹੀਂ ਸਨ। ਜੇ ਅੱਜ ਦਾ ਆਪਾਂ ਸਮਾਂ ਦੇਖਦੇ ਹਾਂ, ਅੱਜ ਜ਼ਰੂਰ ਅਸੀਂ ਅਰਦਾਸ ਤਾਂ ਜ਼ਰੂਰ ਕਰ ਰਹੇ ਹਾਂ, ਪਰ ਅਸੀਂ ਬੱਚਿਆਂ ਨੂੰ ਦੱਸ ਨਹੀਂ ਰਹੇ ਵੀ ਆਪਣੇ ਧਰਮ ਤੋਂ ਅਸੀਂ ਅੱਗੇ ਪਿੱਛੇ ਨਹੀਂ ਜਾਣਾ। ਅਰਦਾਸ ਤਾਂ ਅਸੀਂ ਦੋ ਟਾਈਮ ਕਰ ਰਹੇ ਹਾਂ।
ਮੈਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠਾ, ਜੇ ਅਸੀਂ ਇਮਾਨਦਾਰੀ ਦੇ ਨਾਲ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੱਸ ਦਈਏ ਨਾ, ਅਰਦਾਸ ਹੀ ਸੁਣਾ ਦਈਏ ਉਹਨਾਂ ਨੂੰ ਇਤਿਹਾਸ ਦੀ, ਹੋ ਹੀ ਨਹੀਂ ਸਕਦਾ ਕਿ ਇੱਕ ਇੰਚ ਵੀ ਬੱਚਾ ਜਿਹੜਾ ਸਿੱਖੀ ਤੋਂ ਦੂਰ ਹੋ ਜਾਏ, ਜਾਂ ਨਾ ਬੱਚੀ ਨਾ ਬੱਚਾ। ਯਾਦ ਕਰਦੇ ਹਾਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਇੱਕ ਇੱਕ ਸ਼ਬਦ ਜਿਹੜਾ ਅਰਦਾਸ ਦਾ, ਤੇ ਸਾਢੇ ਪੰਜ ਸੌ ਸਾਲ ਦਾ ਇਤਿਹਾਸ ਦਾ ਅਸੀਂ ਇਕੱਠਾ ਪੜ੍ਹਦੇ ਹਾਂ ਸਾਢੇ ਤਿੰਨ ਮਿੰਟ ਦੇ ਵਿੱਚ। ਤੇ ਉਸਨੇ ਇਨਕਾਰ ਕੀਤਾ। ਇੱਥੋਂ ਤੱਕ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ। ਫਿਰ ਦੋਨਾਂ ਪਿਓ ਪੁੱਤਰ ਨੂੰ ਗ੍ਰਿਫਤਾਰ ਕੀਤਾ ਗਿਆ, ਭਾਈ ਸੁਬੇਗ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ ਜੀ ਨੂੰ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤਸੱਦਦ ਕੀਤਾ ਗਿਆ ਸਾਧ ਸੰਗਤ ਜੀ। ਔਰ ਕੱਲੇ ਕੱਲੇ ਨੂੰ ਅਲੱਗ-ਅਲੱਗ ਸਮਝਾਉਂਦੇ ਸੀ, ਕੱਲੇ ਕੱਲੇ ਨੂੰ। ਤੇ ਉਹ ਕਹਿੰਦੇ ਅਸੀਂ ਤਾਂ ਨਹੀਂ। ਇੱਕ ਦਿਨ ਸੁਬੇਗ ਸਿੰਘ ਨੂੰ ਆਖਿਆ ਸੀ ਵੀ ਤੇਰਾ ਤਾਂ ਪਰਿਵਾਰ ਹੀ ਖਤਮ ਹੋ ਜਾਏਗਾ, ਤੇਰਾ ਪੁੱਤਰ ਸ਼ਹੀਦ ਹੋ ਜਾਏਗਾ, ਤੇ ਅੱਗੇ ਤੇਰੀ ਬੰਸ ਨਹੀਂ ਚੱਲਣੀ, ਤੇਰੀ ਕੁੱਲ ਨਹੀਂ ਚੱਲੇਗੀ। ਉਹਨੇ ਇੱਕ ਬਚਨ ਕਿਹਾ ਸੀ, ਕਹਿੰਦੇ ਹਮਰੇ ਕਾਰਨ ਗੁਰ ਕੁੱਲ ਗਵਾਈ, ਹਮ ਕੁਲ ਰਾਖੇ ਕਵਣ ਵਡਾਈ। ਸਾਡੀ ਖਾਤਰ ਸਾਡੇ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਰਿਵਾਰ, ਆਪਣਾ ਸਰਵੰਸ ਵਾਰ ਦਿੱਤਾ। ਹਮਰੇ ਕਾਰਨ ਗੁਰ ਕੁੱਲ ਗਵਾਈ, ਹਮ ਕੁਲ ਰਾਖੇ ਕਵਣ ਵਡਾਈ। ਵੀ ਅਸੀਂ ਕੁੱਲ ਰੱਖ ਕੇ, ਬੱਚਾ ਰੱਖ ਕੇ ਅਸੀਂ ਕਿਹੜੇ ਵੱਡੇ ਬਣ ਜਾਵਾਂਗੇ। ਅੱਜ ਯਾਦ ਕਰਦੀ ਨਾ ਕੌਮ, ਜਿੱਥੇ ਗੁਰਦੁਆਰਾ, ਜਿੱਥੇ ਅਰਦਾਸ ਹੁੰਦੀ ਹੈ, ਉਹ ਚਰਖੜੀਆਂ ਤੇ ਚੜ੍ਹੇ ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਨੂੰ ਯਾਦ ਕਰਦੇ। ਧਰਮ ਤੋਂ ਡੋਲੇ ਨਹੀਂ, ਧਰਮ ਨਹੀਂ ਹਾਰਿਆ। ਬੜਾ ਸੋਹਣਾ ਲਿਖਿਆ ਇਤਿਹਾਸ ਵਿੱਚ। ਉਹ ਦੋ ਚੱਕਰੇ ਜਿਹੇ ਲੱਕੜੀ ਦੇ ਆਪਾਂ ਫੋਟੋ ਤੇ ਦੇਖਦੇ ਹਾਂ, ਫਿਰ ਉਹਦੇ ਉੱਪਰ ਲੋਹੇ ਦੀਆਂ ਕਟਾਰਾਂ ਲਾਈਆਂ ਗਈਆਂ, ਦੋਨਾਂ ਨੂੰ ਉਹਨਾਂ ਦੇ ਵਿੱਚ ਬੰਨ੍ਹ ਦਿੱਤਾ ਗਿਆ। ਉਹਨੂੰ ਬਹੁਤ ਘੁਮਾਇਆ। ਇਤਿਹਾਸ ਲਿਖਿਆ, ਚਰਖੜੀ ਚਾੜ ਬਹੁਤ ਘੁਮਾਇਆ, ਵਾਹਿਗੁਰੂ ਤਿਨ ਨਾਹੇ ਭੁਲਾਇਆ। ਪਰ ਉਹਨਾਂ ਨੇ ਪਰਮੇਸ਼ਰ ਨਾਲ ਉਹਨਾਂ ਦਾ ਪਿਆਰ ਸੀ। ਉਹ ਅਕਾਲ ਪੁਰਖ ਪਰਮੇਸ਼ਰ ਦੀ ਰਹਿਮਤ ਨੂੰ ਪ੍ਰਾਪਤ ਕਰ ਗਏ, ਆਪਣੇ ਗੁਰੂ ਦੇ ਬਚਨਾਂ ਤੋਂ ਕੁਰਬਾਨ ਹੋ ਗਏ, ਜ਼ੁਲਮ ਦੇ ਅੱਗੇ ਝੁਕੇ ਨਹੀਂ ਸਨ। ਇਸੇ ਕਰਕੇ ਆਪਾਂ ਯਾਦ ਕਰਦੇ ਹਾਂ, ਚਰਖੜੀਆਂ ਤੇ ਚੜ੍ਹੇ, ਉਹਦੇ ਵਿੱਚ ਇਹ ਪੜ੍ਹਦੇ ਹਾਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਆ, ਸਾਡੇ ਤੇ ਬਖਸ਼ਿਸ਼ ਕਰਦੇ ਆ, ਸਾਡਾ ਫਰਜ਼ ਬਣਦਾ ਹੈ ਤੇ ਅਸੀਂ ਆਪਣਾ ਆਪ ਹੀ ਸਵਾਰ ਲਈਏ ਤੇ ਬਹੁਤ ਵੱਡੀ ਗੱਲ ਹੈ। ਅਸੀਂ ਆਪਣੇ ਆਪਣੇ ਘਰਾਂ ਤੋਂ ਸ਼ੁਰੂ ਕਰ ਲਈਏ।
ਤੇ ਅਸੀਂ ਸਿੱਖੀ ਦੇ ਪਹਿਰਾ ਦਈਏ, ਸਾਖੀਆਂ ਬੱਚਿਆਂ ਨੂੰ ਸੁਣਾਈਏ, ਇਤਿਹਾਸ ਦੇ ਨਾਲ ਜੋੜੀਏ। ਹਰੇਕ ਕੰਮ ਅੱਜ ਕਰਦੇ ਹਾਂ, ਚਲੋ ਸੰਸਾਰ ਦੇ ਨਾਲ ਚੱਲਦੇ ਹਾਂ, ਪਰ ਨਾਲ ਨਾਲ ਜੇ ਘਰ ਵਿੱਚ ਚਾਹੁੰਦੇ ਨਾ ਸਿੱਖੀ ਆਵੇ ਤੇ ਉਹਦੇ ਵਾਸਤੇ ਸਾਨੂੰ ਬਹੁਤ ਵੱਡਾ ਯਤਨ ਕਰਨਾ ਪੈਣਾ, ਖਾਸ ਕਰਕੇ ਬੱਚਿਆਂ ਦੇ ਪ੍ਰਤੀ। ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨਾ ਪਏ, ਉਹਨਾਂ ਨੂੰ ਗੁਰਮਤਿ ਸਿੱਖਿਆ ਦੇਣੀ ਪਏ। ਹਰੇਕ ਸਿੱਖ ਦਾ ਫਰਜ਼ ਹੈ ਕਿ ਆਪਣੇ ਬੱਚਿਆਂ ਨੂੰ ਗੁਰਮੁਖੀ ਵਿੱਦਿਆ ਪੜ੍ਹਾਉਣੀ ਬਹੁਤ ਜ਼ਰੂਰੀ। ਅਸੀਂ ਇਹ ਤਾਂ ਪੁੱਛਦੇ ਹਾਂ ਸ਼ਾਮ ਨੂੰ ਬੱਚਿਆਂ ਨੂੰ ਵੀ ਅੱਜ ਕੀ ਕਮਾਈ ਕੀਤੀ ਹੈ, ਅੱਜ ਕਿੰਨੇ ਪੈਸੇ ਕਮਾਏ ਆ, ਕਾਰੋਬਾਰ ਕਿੱਦਾਂ ਹੈ, ਪਰ ਇਹ ਨਹੀਂ ਪੁੱਛਦੇ ਵੀ ਜਪਜੀ ਸਾਹਿਬ ਪੜ੍ਹਿਆ ਕਿ ਨਹੀਂ ਪੜ੍ਹਿਆ, ਗੁਰਦੁਆਰਾ ਸਾਹਿਬ ਗਏ ਕਿ ਨਹੀਂ ਗਏ, ਸੇਵਾ ਕੀਤੀ ਕਿ ਨਹੀਂ ਕੀਤੀ, ਨਹੀਂ ਪੁੱਛਦੇ ਨਾ। ਤੇ ਕਾਰਨ ਹੈ ਕਿ ਉਹੀ ਕਾਰਨ ਹੈ ਕਿ ਸਾਡੇ ਦੁੱਖਾਂ ਦਾ ਵੀ ਕਾਰਨ ਹੈ, ਸਾਨੂੰ ਪਛਤਾਵਾ ਵੀ ਉਹੀ ਹੈ। ਅਸੀਂ ਘਰ ਦੇ ਵਿੱਚ ਆਪਸ ਵਿੱਚ ਪੰਜਾਬੀ ਦੇ ਵਿੱਚ ਨਹੀਂ ਗੱਲ ਕਰਦੇ, ਆਪਣੀ ਮਾਂ ਬੋਲੀ ਨੂੰ ਛੱਡ ਦਿੱਤਾ ਹੈ। ਤੇ ਜਿਹਨੂੰ ਜਿਹੜਾ ਧਰਮ ਖਤਮ ਹੁੰਦਾ ਨਾ, ਤਾਂ ਹੀ ਹੁੰਦਾ ਕਿ ਜਦੋਂ ਅਸੀਂ ਆਪਣੀ ਬੋਲੀ ਨੂੰ ਛੱਡ ਦਿੰਦੇ ਹਾਂ, ਆਪਣੇ ਇਤਿਹਾਸ ਨੂੰ ਛੱਡ ਦਿੰਦੇ ਹਾਂ, ਉਹ ਕੌਮਾਂ ਖਤਮ ਹੋ ਜਾਂਦੀ ਹੈ ਸੰਸਾਰ ਦੇ ਵਿੱਚ। ਅਸੀਂ ਸ਼ਰਮ ਮਹਿਸੂਸ ਕਰਦੇ ਹਾਂ। ਬਹੁਤ ਸੋਹਣੀ ਬੋਲੀ ਗੁਰੂ ਮਹਾਰਾਜ ਨੇ ਦਿੱਤੀ, ਸਾਰੀਆਂ ਭਾਸ਼ਾ ਚੰਗੀਆਂ, ਪਰ ਮਾਂ ਬੋਲੀ ਜਿਹੜੀ ਹੈ, ਜੇ ਅਸੀਂ ਹੀ ਬੋਲਾਂਗੇ ਨਹੀਂ, ਅਸੀਂ ਨਹੀਂ ਗੱਲ ਕਰਾਂਗੇ, ਤੇ ਇੱਥੋਂ ਛੋਟੀਆਂ ਛੋਟੀਆਂ ਗੱਲਾਂ ਤੋਂ ਸ਼ੁਰੂਆਤ ਹੁੰਦੀ ਹੈ। ਬੱਚਿਆਂ ਨੂੰ ਜੋੜਾਂਗੇ, ਜੁੜਨਗੇ। ਹੁਣ ਵੱਡੇ ਨੂੰ ਕਿਸੇ ਨੂੰ ਕਹੋ ਨਹੀਂ ਜੁੜ ਸਕਦਾ। ਤੇ ਜਦੋਂ ਅਸੀਂ ਪੌਦਾ ਹੈ ਨਾ, ਪੌਦੇ ਨੂੰ ਪਾਣੀ ਦਿਓ ਚੰਗੀ ਤਰ੍ਹਾਂ, ਫਿਰ ਉਹ ਜਦੋਂ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਫਿਰ ਨਹੀਂ ਉਹ ਕੁਛ ਹੋ ਸਕਦਾ। ਤੇ ਉਹ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਬਥੇਰੀਆਂ ਉਦਾਹਰਨਾਂ ਇਤਿਹਾਸ ਵਿੱਚ ਮਿਲਦੀਆਂ। ਪ੍ਰੋਫੈਸਰ ਪੂਰਨ ਸਿੰਘ ਵਰਗੇ, ਕਦੇ ਮਾਂ ਨੇ ਗੁੜ੍ਹਤੀ ਦਿੱਤੀ ਸੀ, ਜਪਜੀ ਸਾਹਿਬ ਪੜ੍ਹਾਉਂਦੀ ਹੁੰਦੀ ਸੀ, ਚਲਾ ਗਿਆ ਜਾਪਾਨ ਚਲਾ ਗਿਆ, ਸੰਨਿਆਸੀ ਬਣ ਗਿਆ ਸੀ, ਘਰ-ਬਾਰ ਵੀ ਛੱਡ ਦਿੱਤਾ ਸੀ। ਪਰ ਜਿੱਦਣ ਜਪਜੀ ਸਾਹਿਬ ਉਹਨੂੰ ਦੁਬਾਰਾ ਸੁਣੀ ਤੇ ਫਿਰ ਮਾਂ ਦੇ ਕੋਲ ਆ ਗਿਆ ਸੀ। ਅੱਜ ਪ੍ਰੋਫੈਸਰ ਪੂਰਨ ਸਿੰਘ ਜੀ ਬਣ ਗਏ। ਤੇ ਮਾਂ ਨੂੰ ਆਖਿਆ ਸੀ, ਮਾਂ ਤੇਰੀ ਜਪਜੀ ਜਿੱਤ ਗਈ ਆ ਤੇ ਇੱਕ ਸੰਨਿਆਸੀ ਹਾਰ ਗਿਆ। ਤੇ ਬਹੁਤ ਤਾਕਤ ਹੈ ਸਾਧ ਸੰਗਤ ਜੀ, ਮਾਂ ਜਿਹੜੀ ਹੁੰਦੀ ਨਾ ਮਾਂ, ਤੇ ਮਾਂ ਨੇ ਜੋ ਬੱਚੇ ਨੂੰ ਸਿਖਾ ਦੇਣਾ, ਜੋ ਗੁੜ੍ਹਤੀ ਦੇਣੀ ਆ, ਤੇ ਬਹੁਤ ਵੱਡੀ ਕਿਰਪਾ ਸੀ ਉਹਨਾਂ ਗੁਰੂ ਕੇ ਸਿੱਖਾਂ ਨੂੰ। ਜਦੋਂ ਅਸੀਂ ਯਾਦ ਕਰਦੇ ਹਾਂ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਭਾਈ ਸੁਭੇਗ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ ਜੀ, ਅਠਾਰਾਂ ਸਾਲ ਦੀ ਉਮਰ ਸੀ ਉਹਨਾਂ ਦੀ, ਸ਼ਾਹਬਾਜ਼ ਸਿੰਘ ਦੀ। ਪਰ ਇੱਕ ਕੌਮ ਨੂੰ ਇੱਕ ਬਹੁਤ ਵੱਡਾ ਇੱਕ ਸੁਨੇਹਾ ਦੇ ਗਏ ਵੀ ਧਰਮ ਨਹੀਂ ਛੱਡਿਆ, ਨਾ ਆਪਣੇ ਧਰਮ ਤੋਂ ਇੱਧਰ ਉੱਧਰ ਹੋਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਹੈ। ਤੇ ਮੈਂ ਸਵੇਰੇ ਬੇਨਤੀ ਕੀਤੀ ਸੀ, ਹੁਣ ਵੀ ਅਰਦਾਸ ਕਰਦੇ ਸਤਿਗੁਰੂ ਮਹਾਰਾਜ ਜੇ ਸਿੱਖਾਂ ਦੇ ਘਰ ਜਨਮ ਦਿੱਤਾ ਨਾ, ਤੇ ਸਾਡੀ ਸਿੱਖੀ ਜਿਹੜੀ ਆ ਉਹ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਖਰ ਵਿੱਚ ਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਸੀ, ਕਹਿੰਦੇ ਹਮਰਾ ਬਿਨੋ ਸੁਣੋ ਪ੍ਰਭ ਠਾਕਰ, ਹਮ ਸ਼ਰਨ ਪ੍ਰਭੂ ਹਰ ਮੰਗੇ, ਜਨ ਨਾਨਕ ਕੀ ਲੱਜ ਪਾਤ ਗੁਰੂ ਹੈ, ਸਿਰ ਬੇਚਿਓ ਸਤਿਗੁਰ ਆਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।